ਹਾਂਜੀ ਦੋਸਤੋ, ਸੰਗਰੂਰ ਦੇ ਕਿਸਾਨ ਮੇਲੇ ਵਿੱਚ ਉਦਮੀ ਕਿਸਾਨ ਪਹੁੰਚੇ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਤੇ ਪ੍ਰੋਜੈਕਟ ਬਾਰੇ ਡਿਟੇਲ 'ਚ ਜਾਣਕਾਰੀ ਲੈਂਦੇ ਆ। ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ ਹੈ ਜੀ। ਅ, ਸਾਡੇ ਕੋਲ ਜੀ ਇੱਥੇ ਸਾਡੀਆਂ ਮਤਲਬ ਇੱਕੋ ਹੀ ਕੰਪਨੀ ਦੀਆਂ ਨੌਂ ਸਟਾਲਾਂ ਨੇਗੀਆਂ, ਜਿਹੜੀਆਂ ਸਾਡੀਆਂ ਲੋਕਲ ਮੰਨ ਲਓ ਕਿ ਫਾਰਮਰ ਦੀਆਂ ਨੇਗੀਆਂ, ਐਫਪੀਓ ਜਿਸ ਨੂੰ ਬੋਲਦੇ ਆ। ਸਾਡੇ ਕੋਲ ਇੱਥੇ ਕੁੱਲ ਮਿਲਾ ਕੇ ਨੌਂ ਸਟਾਲਾਂ ਦੇ ਅ, ਪੈਂਤੀ ਤੋਂ ਚਾਲੀ ਤਰ੍ਹਾਂ ਦੇ ਪ੍ਰੋਡਕਟ ਨੇ ਜੀ, ਜਿਹੜੇ ਕਿ ਬਿਲਕੁਲ ਆਰਗੇਨਾਈਜੇਸ਼ਨ ਆਰਗੈਨਿਕ ਦੇ ਤੌਰ ਤੇ ਸਾਡੇ ਅਸੀਂ ਲੈ ਕੇ ਆਏ ਆ।
ਜੀ,
ਸਾਡੇ ਕੋਲ ਇਸ ਸਟਾਲ ਦੇ ਤਕਰੀਬਨ ਤਕਰੀਬਨ ਦਸ ਆਰਗੈਨਿਕ ਪ੍ਰੋਡਕਟ ਨੇਗੇ ਜੀ, ਜਿਹ 'ਚ ਤੁਸੀਂ ਦੇਖ ਰਹੇ ਹੋ ਕੱਚੀ ਘਾਣੀ ਦਾ ਤੇਲ, ਆਪਣੀ ਘਰੇਲੂ ਲਾਲ ਮਿਰਚ, ਘਰ ਦਾ ਵੇਸਣ, ਵਧੀਆ ਫਰੈਗਰੈਂਸ ਵਾਲਾ ਧਨੀਆ। ਉਸ ਤੋਂ ਬਾਅਦ ਸਾਡੇ ਕੋਲ ਦੇਸੀ ਘਿਓ ਦਾ ਤਿਆਰ ਕੀਤਾ ਹੋਇਆ ਜੀ ਆਪ ਦਾ ਮਿਲਕ ਕੇਕ ਆ। ਸਾਡੇ ਕੋਲ ਮਸਾਲਾ ਜੀ, ਚਾਟ ਮਸਾਲਾ ਜਿਹਨੂੰ ਕਹਿ ਦਿੰਦੇ ਆ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਸਿੱਧੇ ਆਪਣੇ ਅ, ਖੇਤ ਦੇ ਵਿੱਚੋਂ ਕੱਦੂ ਤੇ ਅਮਰੂਦ, ਤੇ ਸਾਡੇ ਕੋਲ ਆਰਗੈਨਿਕ ਆਪਣੇ ਕੋਲ ਡੀਏਪੀ ਖਾਦ ਹੈ ਜੀ।
ਜੀ।
ਅਸੀਂ ਇਹ ਹੈ ਕਿ ਬਿਨਾਂ ਰੇਹਾਂ ਸਪਰੇਆਂ ਤੋਂ, ਬਿਨਾਂ ਪੈਸਟੀਸਾਈਡ ਤੋਂ ਅਸੀਂ ਉਹ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਹਾਂ ਜਿਹੜੀਆਂ ਕਿ ਜਿਨ੍ਹਾਂ ਦੀ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ, ਕਿਉਂਕਿ ਅ, ਰਸਾਇਣ ਖਾ ਖਾ ਕੇ ਤਾਂ ਆਪਾਂ ਸਾਰੇ ਦੇਖ ਹੀ ਰਹੇ ਹਾਂ, ਠੀਕ ਹੈ ਜੀ। ਔਰ ਸਾਡਾ ਮਤਲਬ ਇੱਕ ਮੈਸੇਜ ਵੀ ਹੈ ਲੋਕਾਂ ਨੂੰ ਤੇ ਸਾਡਾ ਮਤਲਬ ਸਾਡੀ ਪਹਿਲ ਵੀ ਹੈ। ਔਰ ਅੱਜ ਮਤਲਬ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਨਾ ਸੰਗਰੂਰ ਦੇ ਵਿੱਚ ਇਹ ਸਾਰੇ ਆਰਗੈਨਿਕ ਪ੍ਰੋਡਕਟ ਨੂੰ ਨੁਮਾਇਸ਼ ਲਗਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ।
ਠੀਕ ਹੈ ਜੀ। ਅ, ਤੁਸੀਂ ਕਿੰਨੇ ਕੁ ਖਰਚੇ ਨਾਲ ਸ਼ੁਰੂਆਤ ਕੀਤੀ ਹੈ ਤੇ ਜੇਕਰ ਮੁਨਾਫੇ ਦੀ ਗੱਲ ਕਰੀਏ, ਕਿੰਨਾ ਕੁ ਮੁਨਾਫੇ ਦੀ ਉਮੀਦ ਹੈ?
ਦੇਖੋ ਜੀ, ਇਹਦੇ ਤੇ ਖਰਚਾ ਦੇਖੀਏ ਤਾਂ ਅ, ਬਿਲਕੁਲ ਘਰੇਲੂ ਪੱਧਰ ਤੇ ਅਸੀਂ ਸ਼ੁਰੂ ਕੀਤਾ ਹੋਇਆਗਾ। ਦੇਖੋ, ਸਾਡੇ ਕੋਲ ਖੁਦ ਆਪ ਦਾ ਤੇਲ ਆ ਜੀ, ਆਪ ਦੀ ਸਰੋਂ ਆ, ਉਸ ਦਾ ਤੇਲ ਬਣਾ ਰਹੇ ਆ। ਘਰ ਦੀ ਖੇਤੀ ਦੇ ਵਿੱਚੋਂ ਲਗਾ ਲਓ ਕਿ ਲਾਲ ਮਿਰਚ ਕਰ ਰਹੇ ਆ। ਸਾਡੇ ਕੋਲ ਛੋਲੇ ਅਸੀਂ ਆਪ ਦੇ ਉਗਾ ਰਹੇ ਆ, ਠੀਕ ਹੈ ਜੀ। ਧਨੀਆ ਅਸੀਂ ਆਪ ਦਾ ਕਰਨੇ ਆ, ਜਿਹਦੇ ਚ ਕੀ ਹੈ ਕਿ ਅਸੀਂ ਓਨਲੀ ਆਰਗੈਨਿਕ ਖਾਦ ਪਾ ਰਹੇ ਆ, ਉਸ ਦੇ ਵਿੱਚ ਕੋਈ ਵੀ ਰਸਾਇਣ ਨਹੀਂ ਪਾ ਰਹੇ। ਸਾਡੇ ਕੋਲ ਕੀ ਹੈ ਕਿ ਸਾਰਾ ਅ, ਜੋ ਵੀ ਘਰੇਲੂ ਪੱਧਰ ਤੇ ਹੈ ਨਾ, ਉਸੇ ਤੋਂ ਲੈ ਕੇ ਚੱਲ ਰਹੇ ਆ। ਸਾਡੀ ਕੋਈ ਇਹਦੇ ਚ ਲੱਖਾਂ ਦੇ ਵਿੱਚ ਕੋਈ ਇਨਵੈਸਟ ਇਨਵੈਸਟਮੈਂਟ ਨਹੀਂ ਹੈ।
ਅੱਛਾ, ਲੈਂਡ ਕਿੰਨੀ ਕੁ ਆ ਤੁਹਾਡੇ ਕੋਲ ਜੀ ਫਿਰ?
ਦੇਖਿਆ ਜਾਏ ਤਾਂ ਸਾਡੇ ਕੋਲ ਚਾਰ ਤੋਂ ਪੰਜ ਕਿੱਲੇ ਜ਼ਮੀਨ ਹੈ ਜੀ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਜੀ?
ਅ, ਅਸੀਂ ਮਤਲਬ ਦੇਖਿਆ ਤਾਂ ਅ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਆਏ ਹੋਏ ਨੇ ਕਿ ਜਿਹੜੀ ਮਤਲਬ ਇਹ ਇੰਸਟਾਲ ਆ, ਇਹ ਜਿਹੜੀ ਸਟਾਲ ਲੱਗੀ ਹੋਈ ਆ, ਇਹ ਆਪਣੇ ਸੰਗਰੂਰ ਦੇ ਨਾਲ ਪਿੰਡ ਆ ਪੰਜ ਕਿਲੋਮੀਟਰ ਤੇ ਖੇੜੀ ਪਿੰਡ, ਉੱਥੋਂ ਦੀ ਸਟਾਲ ਹੈ ਜੀ।
ਅੱਛਾ, ਪਰਿਵਾਰਕ ਮੈਂਬਰ ਕਿਸ ਤਰ੍ਹਾਂ ਇਨਵੋਲਵ ਨੇ ਵਿੱਚ ਤੁਹਾਡੇ ਜੀ?
ਦੇਖੋ ਜੀ, ਇੱਥੇ ਮਤਲਬ ਅ, ਅ, ਲਗਾ ਲਓ ਕਿ ਅ, ਇੱਕ ਪਿਓ ਅਤੇ ਬੇਟਾ ਦੋਨੋਂ ਕੰਮ ਕਰ ਰਹੇ ਨੇਗੇ।
ਜੀ।
ਅ, ਇਹ ਨਾਲ ਉਹਨਾਂ ਦੀ ਹੈਲਪ ਵਾਸਤੇ ਇੱਕ ਅੰਕਲ ਹੋਰ ਨੇਗੇ। ਬਾਕੀ ਸਾਰਾ ਪਰਿਵਾਰ ਰਲ ਕੇ ਮਤਲਬ ਵਧੀਆ ਤਰੀਕੇ ਨਾਲ ਸਹਿਯੋਗ ਕਰਦਾ ਗਾ, ਪੈਕਿੰਗ ਕਰਦੇ ਨੇਗੇ, ਘਰ ਬੈਠ ਕੇ ਆਪਣੇ ਪ੍ਰੋਡਕਟ ਦੀ, ਆਪਣਾ ਪ੍ਰੋਡਕਟ ਨੂੰ ਮਾਰਕੀਟ ਦੇ ਵਿੱਚ ਲੈ ਕੇ ਜਾ ਰਹੇ ਨੇਗੇ। ਅਗਰ ਉਹ ਮਾਰਕੀਟ ਦੇ ਵਿੱਚ ਵਧੀਆ ਤਰੀਕੇ ਨਾਲ ਆਪਣੀ ਪਕੜ ਬਣਾਉਂਦਾਗਾ ਤਾਂ ਇਸ ਨੂੰ ਕਾਫੀ ਉੱਚੇ ਪੱਧਰ ਤੇ ਲੈ ਕੇ ਜਾਣ ਤੇ ਅ, ਇਹਨਾਂ ਦਾ ਵੀ ਮਤਲਬ ਲਗਾ ਲਓ ਕਿ ਬੈਨੀਫਿਟ ਆ ਤੇ ਲੋਕਾਂ ਨੂੰ ਵੀ ਬੈਨੀਫਿਟ ਆ, ਕਿਉਂਕਿ ਉਹ ਬਿਨਾਂ ਰੇਹਾਂ ਸਪਰੇਆਂ ਤੋਂ ਔਰ ਸ- ਮਤਲਬ ਕਿ ਲਗਾ ਲਓ ਕਿ ਆਰਗੈਨਿਕ ਪ੍ਰੋਡਕਟ ਨੂੰ ਅ, ਖਾਣ ਦੇ ਵਿੱਚ ਮਤਲਬ ਆਪਣਾ ਉਹ ਪਾਉਣਗੇ, ਅ, ਯੋਗਦਾਨ ਪਾਉਣਗੇ।
ਅੱਛਾ, ਫਾਰਮਰਸ ਦੀ ਇਨਵੋਲਵਮੈਂਟ ਕਿਸ ਤਰ੍ਹਾਂ ਉਮੀਦ ਕਰਦੇ ਹੋ ਇਸ ਮੇਲੇ 'ਚ?
ਫਾਰਮਰ ਨੂੰ ਦੇਖਿਆ ਜਾਏ ਜੀ, ਐਜ਼ ਮੇਲੇ ਦੇ ਵਿੱਚ ਜਿਸ ਤਰ੍ਹਾਂ ਐਗਰੀਕਲਚਰ ਡਿਪਾਰਟਮੈਂਟ, ਠੀਕ ਹੈ ਜੀ, ਡੀਸੀ ਸਾਹਿਬ ਦੀ ਪਰਮਿਸ਼ਨ ਦੇ ਨਾਲ ਐਗਰੀਕਲਚਰ ਡਿਪਾਰਟਮੈਂਟ ਇਨਵੋਲਵ ਹੈ ਜੀ। ਨੇੜੇ ਤੇੜੇ ਤੇ ਸਾਰੇ ਸੱਤ ਤੋਂ ਅੱਠ ਸੰਗਰੂਰ ਦੇ ਵਿੱਚ ਬਲਾਕ ਨੇ, ਉਹਨਾਂ ਦੇ ਹੌਲੀ ਹੌਲੀ ਕਰਕੇ ਇਹਨਾਂ ਦੇ ਵਿੱਚ ਅਨੁਮਾਨਿਤ ਇਸ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਅ, ਕਿਸਾਨ ਆਉਣ ਦੀ ਹੈਗੀ ਹੈ ਜੀ ਇਸ ਨੁਮਾਇਸ਼ ਦੇ ਵਿੱਚ।
ਹਾਂਜੀ, ਸੰਗਰੂਰ ਦੇ ਇਸ ਕਿਸਾਨ ਮੇਲੇ 'ਚ ਹੋਰ ਸਟੇਟਾਂ ਤੋਂ ਵੀ ਦੋਸਤ ਆਏ ਨੇ ਆਪਣੇ ਪ੍ਰੋਡਕਟ ਲੈ ਕੇ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ, ਕਿੱਥੋਂ ਆਏ ਤੁਸੀਂ?
मेरा नाम राजेश्वर जराल है और हम लोग अ, जम्मू कश्मीर के उधमपुर डिस्ट्रिक्ट से आए हैं और हमारा वहाँ पर चनैनी वेजिटेबल प्रोड्यूसर कंपनी लिमिटेड के नाम से एफ पी ओ चल रहा है, जो सेंट्रल गवर्नमेंट की एक स्कीम है, जिसमें हमने अलग अलग प्रोडक्ट्स तैयार किए हैं, जिसमें वहाँ का लोकल जो अ, जौ सत्तू रहता है, ये काफ़ी हेल्पफुल रहता है आपके मतलब डायबिटीज़ अगर आप या एसिडिटी या कोई ऐसी चीज़ जिससे मतलब आपकी हेल्थ जो है, आप अ, खाने को पचा नहीं पा रहे हैं, तो ये चीज़ काफ़ी काम को आएगी आपको और ये नेचुरल है, वहाँ की हंड्रेड परसेंट ऑर्गेनिक है। इसके साथ में आप देख रहे होंगे कश, अ, कश्मीरी लहसुन अ, जो काफ़ी मशहूर है, गंठिया के नाम से भी इसको जाना जाता है और ये भी हंड्रेड परसेंट ऑर्गेनिक है। इसके अलावा आप साथ में देख रहे होंगे मसाले, तो मसाला टिक्की ये जो है ये ये भी हैंडमेड है। वहाँ की लोकल लेडीज़ जो हैं अपने अ, अपने रोज़मर्रा की ज़िंदगी में इस चीज़ को तैयार कर रही हैं और अभी ये पूरे देश विदेश में ये चीज़ जा रही है। तो ये भी वहाँ का लोकल प्रोडक्ट है जो आप सब्जियों में, दालों में, अलग अलग चीज़ों में डाल सकते हैं। इसके अलावा आपका आ गया ये अ, टिमरू नाम से अ, वहाँ का ही एक प्रोडक्ट है जो आप सब्जी में, दाल में आए दिन डा- देख सकते हैं, ये डालते हैं। इसके अलावा आप देख रहे होंगे ये देसी गाय का जो गोबर होता है, उससे तैयार किया गया ये एक दिया है और हंड्रेड परसेंट ऑर्गेनिक है और ये भी अभी पूरे देश विदेश में इन चीज़ों को बेचा जा रहा है।
जी।
इसके अलावा आप देख रहे होंगे कच्ची हल्दी, ये भी वहीं की है। उसके साथ में हमारे पास एरोमेटिक सोप है, जिसमें लेवेंडर की सोप तैयार की गई है, रोजमेरी की सोप तैयार की गई है, रोजमेरी का रूम फ्रेशनर तैयार किया गया है। उस साइड देख रहे होंगे आप चाय भी जो है लेवेंडर, जो काफ़ी हेल्पफुल रहता है आपकी डिप्रेशन में है आप या किसी कोई ऐसा वायरस है तो आप ये अ, क्या बोलते हैं अपना सोप वगैरह यूज़ कर सकते हैं, रोजमेरी की हो गया, हैंड वॉश यूज़ कर सकते हैं। ये उसका लेवेंडर जो फ्लावर होता है उसका नेचुरल फॉर्म में जो ऑयल एक्सट्रैक्ट करके लाते हैं, ये वो वाला ऑयल है। हंड्रेड एम एल का ये ऑयल मिलता है, अलग अलग पैकेजिंग है इसकी। इसके अलावा मसाले हैं, चाय हैं और ये सारी चीज़ें जो हैं ये जम्मू कश्मीर की नेचुरल हैं, ऑर्गेनिक हैं बस।
अच्छा, ये तैयार कहाँ से होती हैं आप?
ये हमारे ही डिस्ट्रिक्ट उधमपुर के एक ब्लॉक है चनैनी, जो काफ़ी दूर दराज इला, दूर दराज इलाका है और वहाँ पर जो सेंट्रल गवर्नमेंट की स्कीम एफ पी ओ वाला ये जो प्रोजेक्ट है वहाँ पर सैंक्शन हुआ, उस वजह से लोगों को जो है ये सारी चीज़ें, अपॉर्चुनिटी जो है उनको मिली है।
जी। अच्छा, कितनी की प्रोडक्शन हो जाती है वहाँ से?
हमारा अभी लास्ट ईयर का टर्नओवर, जो बिजनेस, जो फार्मर जो है, एक्चुअल फार्मर, कोई बिजनेसमैन बाहर का इन्वेस्टर नहीं है, लोकल फार्मर्स ने चालीस से पचास लाख का बिजनेस जो है पिछले साल दो हज़ार तेईस से चौबीस के फाइनेंशियल ईयर में किया है। तो ये कहीं ना कहीं बूस्ट अप है, लोगों को मिल रहा है फ़ायदा, तो लोग जुड़ रहे हैं, फार्मर जुड़ रहे हैं और ऐसे ऐसे प्रोडक्ट्स, चाहे लेडीज़ हों चाहे वहाँ के जेंट्स हों, तो ये कहीं ना कहीं एक रोज़गार का साधन लोगों के लिए तैयार हो रहा है।
ओके, आप अदर स्टेट्स में और कौन कौन सी स्टेट्स में जाते हैं?
हमारे जहाँ जहाँ एग्जीबिशंस लगते हैं गवर्नमेंट की तरफ से, एस एफ एस की तरफ से या नाबार्ड या अलग ऐसी एजेंसियाँ जो हैं उनकी तरफ से, जहाँ भी हमें मौका मिलता है हम लोग वहाँ पर अपना स्टॉल, अपने प्रोडक्ट्स डिस्प्ले करते हैं। इसके अलावा अ, कुछ जो बायर्स होते हैं, जो बड़े बड़े बायर्स होते हैं, वो लोग भी हमसे कांटेक्ट करते हैं और बल्क में ऑर्डर वो लोग लेते हैं हमसे।
जी।